ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ Mehak ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਸਾਡੇ ਚੈਨਲ Sadimehak ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਵੀ ਪਹਿਲਾਂ ਨਾਲੋਂ ਬਹੁਤ ਠੀਕ ਹਾਂ। ਤੇ ਅੱਜ ਮੈਂ ਕੁਛ ਕੁ ਗੱਲਾਂ ਕਰਨੀਆਂ ਸੀਗੀਆਂ ਤੇ ਇਹ ਆਖਰੀ ਵੀਡੀਓ ਹੋਊਗੀ। ਇਸ ਤੋਂ ਬਾਅਦ ਮੈਂ ਕਿਸੇ ਨੂੰ ਕੋਈ ਜਵਾਬ ਨਹੀਂ ਦੇਣਾ, ਕੋਈ ਸਫਾਈਆਂ ਨਹੀਂ ਦੇਣੀਆਂ। ਮੈਂ ਪਹਿਲਾਂ ਵੀ ਇਹ ਗੱਲ ਬਹੁਤ ਵਾਰ ਕਹਿ ਚੁੱਕੀ ਹਾਂ ਵੀਡੀਓ ਦੇ ਵਿੱਚ ਵੀ, ਕਿਸੇ ਦਾ ਡਿਪਰੈਸ਼ਨ ਮਜ਼ਾਕ ਨਹੀਂ ਹੈਗਾ। ਡਿਪਰੈਸ਼ਨ ਇੱਕ ਮਾਨਸਿਕ ਬਿਮਾਰੀ ਹੈ, ਸਰੀਰਕ ਬਿਮਾਰੀ ਨਹੀਂ ਹੈਗੀ ਕਿ ਜਿਹੜੀ ਨੂੰ ਤੁਸੀਂ ਦੇਖ ਕੇ ਜੱਜ ਕਰ ਸਕੋ ਜਾਂ ਜਿਹੜੀ ਮੈਂ ਤੁਹਾਨੂੰ ਦਿਖਾ ਸਕਾਂ ਕਿ ਮੈਨੂੰ ਆਹ ਪ੍ਰੋਬਲਮ ਆ। ਤੇ ਦੂਜੀ ਗੱਲ ਰਹੀ ਕਿ ਜੇ ਤੁਸੀਂ ਨਹੀਂ ਇਹ ਗੱਲ ਮੰਨਣੀ ਚਾਹੁੰਦੇ ਤਾਂ ਨਾ ਮੰਨੋ, ਕੋਈ ਗੱਲ ਨਹੀਂ ਹੈਗੀ। ਬਸ ਇਹ ਆ ਕਿ ਰੱਬ ਨਾ ਕਰੇ ਕਿ ਇਹ ਪ੍ਰੋਬਲਮ ਕਿਸੇ ਨਾਲ ਵੀ ਆਵੇ, ਕਿਉਂਕਿ ਜਿਨ੍ਹਾਂ ਦੇ ਘਰ ਦੇ ਵਿੱਚ ਇੱਦਾਂ ਦੀ ਪ੍ਰੋਬਲਮ ਆਉਂਦੀ ਹੈਗੀ ਉਹਨਾਂ ਨੂੰ ਪਤਾ ਆ ਕਿ ਪਰਿਵਾਰ ਦਾ ਕੀ ਹਾਲ ਹੁੰਦਾ ਆ ਤੇ ਬੰਦੇ ਦਾ ਕੀ ਹਾਲ ਹੁੰਦਾ ਆ ਜਿਹੜਾ ਇਸ ਕੰਡੀਸ਼ਨ ਦੇ ਵਿੱਚੋਂ ਲੰਘ ਰਿਹਾ ਹੁੰਦਾ ਆ, ਜਿਹੜਾ ਡਿਪਰੈਸ਼ਨ ਚੋਂ ਲੰਘ ਰਿਹਾ ਹੁੰਦਾ ਆ। ਤਾਂ ਕੁਛ ਗੱਲਾਂ ਮੈਂ ਇਹ ਕਰਨੀਆਂ ਸੀਗੀਆਂ ਕਿ ਕਾਫੀ ਲੋਕੀ ਕਹਿੰਦੇ ਆ ਕਿ Mehak ਨੇ ਕਮੈਂਟ ਬੰਦ ਕਰ ਦਿੱਤੇ, ਇੰਸਟਾ 'ਤੇ ਮੈਸੇਜ ਆਉਂਦੇ ਆ ਕਿ ਤੁਸੀਂ ਕਮੈਂਟ ਬੰਦ ਕਰ ਦਿੱਤੇ। ਤਾਂ ਉਹਦਾ ਰੀਜ਼ਨ ਇਹ ਆ ਕਿ ਮੈਂ ਮੈਂਟਲੀ ਉਸ ਕੰਡੀਸ਼ਨ ਦੇ ਵਿੱਚ ਨਹੀਂ ਹੈਗੀ ਕਿ ਮੈਂ ਐਵੇਂ ਦੀਆਂ ਗੱਲਾਂ ਸੁਣ ਸਕਾਂ, ਕੁਛ ਫਾਲਤੂ ਦੇ ਸਵਾਲ, ਕੁਛ ਫਾਲਤੂ ਦੀਆਂ ਦੇ ਇਲਜ਼ਾਮ ਜਿਹੜੇ ਮੈਂ ਬਰਦਾਸ਼ਤ ਕਰ ਸਕਾਂ। ਮੇਰੇ ਦੇ ਮੇਰੇ ਵਿੱਚ ਫਿਲਹਾਲ ਓਨੀ ਹਿੰਮਤ ਨਹੀਂ ਹੈਗੀ ਕਿ, ਕਿਉਂਕਿ ਇੱਕ ਬੰਦਾ ਡਿਪਰੈਸ਼ਨ ਵਾਲਾ ਬੰਦਾ ਪਹਿਲਾਂ ਹੀ ਇੰਨਾ ਟੁੱਟਿਆ ਹੋਇਆ ਹੁੰਦਾ ਆ, ਉਹਨੂੰ ਪਹਿਲਾਂ ਹੀ ਨਹੀਂ ਸਮਝ ਆ ਰਹੀ ਹੁੰਦੀ ਕਿ ਉਹ ਕੀ ਕਰ ਰਿਹਾ ਆ, ਉਹਦੇ ਨਾਲ ਕੀ ਹੋ ਰਿਹਾ ਆ, ਤਾਂ ਉੱਤੋਂ ਤੋਂ ਗੱਲਾਂ ਬੰਦਾ ਬਰਦਾਸ਼ਤ ਨਹੀਂ ਕਰ ਪਾਉਂਦਾ। ਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਮੇਰਾ ਐਵੇਂ ਦਾ ਹਿਸਾਬ ਕਿਤਾਬ ਹੋਇਆ ਵਾ ਕਿ ਮੈਂ ਕਿਸੇ ਨੂੰ ਮਿਲਣਾ, ਮੈਂ ਬਾਹਰ ਅੰਦਰ ਜਾਣਾ ਮੈਨੂੰ ਜਮਾਂ ਹੀ ਪਸੰਦ ਨਹੀਂ ਹੈਗਾ। ਮਤਲਬ ਮੈਨੂੰ ਮੇਰੇ ਮੇਰੇ ਮੈਨੂੰ ਬਹੁਤ ਔਖਾ ਲੱਗਦਾ ਆ। ਮੈਨੂੰ ਐਂ ਲੱਗਦਾ ਕਿ ਕੋਈ ਮਿਲੂਗਾ, ਕੀ ਗੱਲ ਕਰੂੰਗੀ, ਕੀ ਕਰੂੰਗੀ ਬਾਹਰ ਜਾ ਕੇ। ਮੈਂ ਜ਼ਿਆਦਾਤਰ ਟਾਈਮ ਆਪਣਾ ਕਮਰੇ ਦੇ ਵਿੱਚ ਬੈਠੀ ਰਹਿੰਦੀ ਹਾਂ, ਮੇਰੀ ਉਹ ਵਾਲੀ ਕੰਡੀਸ਼ਨ ਹੋਈ ਵੀ ਆ। ਤਾਂ ਇਹਦੇ ਕਰਕੇ ਹੀ ਮੈਂ ਕਮੈਂਟ ਬੰਦ ਕੀਤੇ, ਕਿਉਂਕਿ ਮੇਰੇ ਵਿੱਚ ਹਿੰਮਤ ਨਹੀਂ ਹੈਗੀ ਕਿ ਮੈਂ ਗੱਲਾਂ ਬਰਦਾਸ਼ਤ ਕਰ ਸਕਾਂ। ਤਾਂ ਦੂਜੀ ਗੱਲ, ਕਈ ਲੋਕੀ ਕਹਿੰਦੇ ਆ ਕਿ Mehak ਵੀਡੀਓ ਪਾ ਕੇ ਝੂਠ ਬੋਲ ਰਹੀ ਆ, ਇਹ ਵਿਊ ਲੈਣਾ ਚਾਹੁੰਦੀ ਆ। ਤਾਂ ਡਿਪਰੈਸ਼ਨ ਦਾ ਨਾਮ ਲੈ ਕੇ ਕੋਈ ਵੀ ਝੂਠ ਨਹੀਂ ਬੋਲਦਾ ਹੁੰਦਾ ਤੇ ਨਾ ਹੀ ਕੋਈ ਵਿਊ ਲੈਣਾ ਚਾਹੁੰਦਾ ਆ, ਤੇ ਇਹੋ ਜਿਹੇ ਵਿਊ ਕੋਈ ਲਵੇ ਵੀ ਨਾ। ਤੇ ਬਾਕੀ ਰਹੀ ਗੱਲ, ਜੇ ਮੈਂ ਡਿਪਰੈਸ਼ਨ ਬਾਰੇ ਗੱਲ ਕਰਕੇ ਆਪਣੇ ਬਾਰੇ ਹੀ ਗੱਲ ਕਰਦੀ ਹਾਂ, ਮੈਂ ਕਿਸੇ ਦੇ ਬਾਰੇ ਗੱਲ ਨਹੀਂ ਕਰ ਰਹੀ ਹੈਗੀ, ਨਾ ਮੈਂ ਕਿਸੇ ਦਾ ਮਜ਼ਾਕ ਬਣਾ ਰਹੀ ਹਾਂ ਤੇ ਨਾ ਹੀ ਮੈਂ ਕਿਸੇ 'ਤੇ ਇਲਜ਼ਾਮ ਲਾ ਰਹੀ ਹਾਂ। ਤੁਸੀਂ ਕਈ ਲੋਕੀ ਐਵੇਂ ਦੇ ਆ ਕਿ ਮੇਰੇ ਬਾਰੇ ਵੀਡੀਓ ਪਾ ਕੇ ਇੰਨੇ ਇੰਨੇ ਚੈਨਲ ਬਣਾ ਰੱਖੇ ਆ। ਮੈਨੂੰ ਕਿੰਨੇ ਲੋਕੀ ਲਿੰਕ ਭੇਜਦੇ ਆ ਕਿ ਤੁਹਾਡੇ 'ਤੇ ਆਹ ਵੀਡੀਓ ਪਈ ਆ, ਲੋਕੀ ਤੁਹਾਡੇ ਬਾਰੇ ਇਹ ਕਹਿ ਰਹੇ ਆ, ਉਹ ਕਹਿ ਰਹੇ ਆ। ਘੱਟੋ ਘੱਟ ਮੈਂ ਜੋ ਵੀ ਕਰ ਰਹੀ ਹਾਂ, ਮੈਂ ਆਪਣੇ ਬਾਰੇ ਕਰ ਰਹੀ ਹਾਂ। ਮੈਂ ਅੱਜ ਤੱਕ ਜੋ ਵੀ ਤੁਹਾਡੇ ਸਾਹਮਣੇ ਰੱਖਿਆ, ਮੈਂ ਆਪਣੇ ਬਾਰੇ ਰੱਖਿਆ, ਮੈਂ ਕਿਸੇ ਬਾਰੇ ਗੱਲਾਂ ਨਹੀਂ ਕੀਤੀਆਂ, ਨਾ ਮੈਂ ਕਿਸੇ 'ਤੇ ਇਲਜ਼ਾਮ ਲਾਏ ਆ।
ਜੇ ਤੁਸੀਂ ਆਪਣੀਆਂ ਵੀਡੀਓ ਪਾਉਣਾ ਚਾਹੁੰਦੇ ਆ, ਕੁਛ ਵੀ ਕਰਨਾ ਚਾਹੁੰਦੇ ਆ, ਆਪਣੇ ਬਾਰੇ ਗੱਲ ਕਰੋ, ਆਪਣੀ ਜੇ ਆਪਣੀ ਲਾਈਫ ਬਾਰੇ ਗੱਲ ਕਰੋ। ਤੁਸੀਂ ਮੇਰੀ ਲਾਈਫ ਦੇ ਵਿੱਚ ਇੰਟਰਫੇਅਰ ਕਰਕੇ ਮੇਰੇ ਬਾਰੇ ਲੋਕਾਂ ਨੂੰ ਦੱਸ ਦੱਸ ਕੇ ਕੀ ਤੁਸੀਂ ਕੀ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਆ? ਮੈਨੂੰ ਅੱਜ ਤੋਂ ਪਹਿਲਾਂ ਕਦੇ ਇਹ ਲੱਗਦਾ ਨਹੀਂ ਸੀਗਾ ਕਿ ਮੈਂ ਮੇਰੇ ਲਈ ਮੈਂ ਕਿਸੇ ਦੇ ਲਈ ਪ੍ਰਾਇਓਰਟੀ ਹੋਊਂਗੀ ਜਾਂ ਮੈਂ ਕਿਸੇ ਦੇ ਲਈ ਕੋਈ ਕੁਛ ਇੰਪੋਰਟੈਂਟ ਰੋਲ ਪਲੇ ਕਰ ਰਹੀ ਹੋਊਂਗੀ, ਕਿਸੇ ਦਾ ਫਾਇਦਾ ਮੇਰੇ ਕਰਕੇ ਹੋ ਰਿਹਾ ਹੋਊਗਾ। ਤਾਂ ਪਰ ਮੈਂ ਹੁਣ ਦੇਖਿਆ ਕਿ ਲੋਕਾਂ ਨੇ ਮੇ ਮੇਰੀ ਕੰਡੀਸ਼ਨ ਦੇ ਵਿੱਚ ਆ ਕੇ ਲੋਕੀ ਲੋਕੀ ਆਪਣਾ ਆਪਣੇ ਵਿਊ ਲੈਣ ਦੇ ਲਈ ਜੋ ਜਿਹਦੇ ਮੂੰਹ ਦੇ ਵਿੱਚ ਆਉਂਦਾ ਆ ਉਹ ਬੋਲੀ ਜਾ ਰਹੇ ਆ। ਜਿੰਨਾ ਚਿਰ ਕੋਈ ਸੱਚਾਈ ਪਤਾ ਨਾ ਹੋਵੇ, ਗੱਲ ਦਾ ਪਤਾ ਨਾ ਹੋਵੇ, ਕਿਸੇ ਬਾਰੇ ਤਮਾਸ਼ਾ ਨਹੀਂ ਬਣਾਉਣਾ ਚਾਹੀਦਾ, ਕਿਸੇ ਦੇ ਬਾਰੇ ਫਾਲਤੂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕਿਉਂਕਿ ਕਿਸੇ ਬਾਰੇ ਗੱਲਾਂ ਕਰਨੀਆਂ, ਕਿਸੇ ਦੀਆਂ ਵੀਡੀਓ ਦੇ ਵਿੱਚ ਧਿਆਨ ਰੱਖਣਾ ਕਿ ਉਹ ਕੀ ਕਰ ਰਿਹਾ ਆ, ਕਿਉਂ ਕਰ ਰਿਹਾ ਆ, ਉਹਦੇ ਬਾਰੇ ਤੁਸੀਂ ਅੱਗੇ ਤੋਂ ਆਪਣੇ ਆਪਣੇ ਪੁਆਇੰਟ ਆਫ ਵਿਊ ਦੇਣੇ। ਠੀਕ ਆ, ਪੁਆਇੰਟ ਆਫ ਵਿਊ ਦਿਓ, ਤੁਹਾਡਾ ਹਰ ਇੱਕ ਦਾ ਆਪਣਾ ਪੁਆਇੰਟ ਆਫ ਵਿਊ ਹੋ ਸਕਦਾ ਆ, ਪਰ ਇਹ ਨਹੀਂ ਹੈਗਾ ਕਿ ਜੇ ਤੁਹਾਨੂੰ ਕੋਈ ਸੱਚਾਈ ਪਤਾ ਹੀ ਨਹੀਂ ਹੈਗੀ, ਕੋਈ ਗੱਲ ਦਾ ਪਤਾ ਹੀ ਨਹੀਂ ਹੈਗਾ, ਤਾਂ ਕਿਸੇ ਦੇ ਉੱਤੇ ਕਿਉਂ ਇਲਜ਼ਾਮ ਲਾ ਰਹੇ ਹੋ, ਕਿਸੇ ਨੂੰ ਕਿਉਂ ਟਾਰਗੇਟ ਕਰ ਰਹੇ ਹੋ, ਭਾਵੇਂ ਮੈਨੂੰ ਭਾਵੇਂ ਕਿਸੇ ਨੂੰ ਮਰਜ਼ੀ। ਮੈਨੂੰ ਪਤਾ ਆ ਕਿ ਮੈਂ ਮੇਰੇ ਨਾਲ ਕੀ ਬੀਤ ਰਹੀ ਹੈ, ਮੈਂ ਕਿਸ ਕੰਡੀਸ਼ਨ ਦੇ ਵਿੱਚ ਹਾਂ। ਜਿਨ੍ਹਾਂ ਘਰਾਂ ਦੇ ਵਿੱਚ ਕਿਸੇ ਬੰਦੇ ਜ ਕੋਈ ਬੰਦਾ ਮੈਂਟਲੀ ਅਪਸੈਟ ਹੋਇਆ ਆ, Stress ਦੇ ਵਿੱਚ ਗਏ ਆ, ਉਹਨਾਂ ਨੂੰ ਪਤਾ ਆ ਕਿ ਉਹਨਾਂ ਦਾ ਕੀ ਹਾਲ ਹੋਇਆ ਆ। ਅਤੇ ਮੈਂ ਸਿਰਫ ਇਹ ਕੋਸ਼ਿਸ਼ ਕਰ ਰਹੀ ਹਾਂ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਆਪਣੇ ਆਪ ਨੂੰ ਬਿਜ਼ੀ ਕਰਾਂ। ਮੈਂ ਮੈਨੂੰ ਮੈਂ ਵਲੋਗ ਪਾ ਕੇ ਮੈਂ ਠੀਕ ਆ, ਹਰ ਇੱਕ ਬੰਦੇ ਨੂੰ ਪੈਸੇ ਦੀ ਲੋੜ ਹੁੰਦੀ ਆ, ਹਰ ਇੱਕ ਬੰਦੇ ਨੇ ਆਪਣਾ ਖਰਚਾ ਕਰਨਾ, ਮੈਂ ਆਪਣੀਆਂ ਦਵਾਈਆਂ ਦਾ ਵੀ ਖਰਚਾ ਕਰਨਾ, ਹਰ ਇੱਕ ਚੀਜ਼ ਲਈ ਹਰ ਇੱਕ ਬੰਦੇ ਨੂੰ ਪੈਸੇ ਦੀ ਲੋੜ ਹੁੰਦੀ ਆ। ਪਰ ਮੈਂ ਪੈਸੇ ਦੇ ਲਈ ਝੂਠ ਬੋਲ ਕੇ ਕਦੇ ਵੀ ਉਹ ਨਹੀਂ ਕਰ ਰਹੀ ਹੈਗੀ ਕਿ ਮੈਂ ਜਿੰਨਾ ਵੀ ਕੁਛ ਆਪਣੇ ਬਾਰੇ ਦੱਸਿਆ ਆ ਅੱਜ ਤੱਕ, ਮੈਂ ਸਹੀ ਹੀ ਦੱਸਿਆ ਆ। ਜੇ ਮੈਂ ਜੇ ਮੈਂ ਮੈਂਟਲੀ ਪ੍ਰੋ ਜੇ ਮੈਂ Stress ਦੇ ਵਿੱਚ ਰਹੀ ਹਾਂ, ਡਿਪਰੈਸ਼ਨ 'ਚ ਰਹੀ ਹਾਂ, ਤਾਂ ਮੈਂ ਡਾਕਟਰਾਂ ਕੋਲ ਗਈ ਹਾਂ, ਮੈਂ ਉਹਦੀਆਂ ਦਵਾਈਆਂ ਖਾਧੀਆਂ ਅਤੇ ਮੈਂ ਹੁਣ ਵੀ ਖਾ ਰਹੀ ਹਾਂ। ਤਾਂ ਮੈਂ ਬੇਨਤੀ ਆਪਣੇ ਵੀਰਾਂ ਭੈਣਾਂ ਨੂੰ ਇਹੀ ਕਰਨਾ ਚਾਹੁੰਦੀ ਹਾਂ ਕਿ ਕਿਸੇ ਦਾ ਮਜ਼ਾਕ ਨਾ ਬਣਾਓ। ਅਤੇ ਬਹੁਤੇ ਲੋਕ ਬਹੁਤੇ ਪਿਆਰ ਕਰਦੇ ਹੈਗੇ, ਬਹੁਤ ਲੋਕ ਮਿਲਦੇ ਆ, ਬਹੁਤ ਪਿਆਰ ਨਾਲ ਮਿਲਦੇ ਹੈਗੇ, ਕੰਡੀਸ਼ਨ ਨੂੰ ਸਮਝਦੇ ਆ, ਹੌਸਲਾ ਦਿੰਦੇ ਆ, ਸਮਝਾਉਂਦੇ ਆ, ਬਹੁ ਬਹੁਤ ਮਤਲਬ ਵੀ ਮੋਟੀਵੇਟ ਕਰਦੇ ਹੈਗੇ ਜ਼ਿੰਦਗੀ ਨੂੰ ਸੋਹਣੇ ਤਰੀਕੇ ਨਾਲ ਜਿਉਣ ਦੇ ਲਈ। ਪਰ ਬਹੁਤੇ ਲੋਕ ਇਹ ਆ ਕਿ ਕਿਸੇ ਦੀਆਂ ਲੱਤਾਂ ਖਿੱਚਣ 'ਤੇ ਲੱਗੇ ਰਹਿੰਦੇ ਆ ਕਿ ਤੁਸੀਂ ਤੁਸੀਂ ਆਪਣੀ ਲਾਈਫ ਨੂੰ ਜਿਉਵੋ, ਤੁਸੀਂ ਕਿਉਂ ਕਿਸੇ ਨੂੰ ਟਾਰਗੇਟ ਕਰ ਰਹੇ ਹੋ? ਤੁਸੀਂ ਕੀ ਇਹ ਚਾਹੁੰਦੇ ਹੋ ਕਿ ਇੱਕ ਬੰਦਾ ਫਾਲਤੂ ਦੀਆਂ ਗੱਲਾਂ ਸੁਣ ਸੁਣ ਕੇ, ਫਾਲਤੂ ਦੇ ਵਿਊ ਸੁਣ ਸੁਣ ਕੇ ਕੋਈ ਬੰਦਾ ਇੱਥੋਂ ਤੱਕ ਮਜਬੂਰ ਹੋ ਜਾਵੇ ਕਿ ਉਹ ਬੰਦਾ ਆਪਣੇ ਆਪ ਨੂੰ ਖਤਮ ਕਰ ਲਵੇ? ਕਿਉਂਕਿ ਜਦੋਂ ਜੇ ਕਿਸੇ ਨੂੰ ਵੀ ਕੁਛ ਹੁੰਦਾ ਆ, ਕਿਸੇ ਦਾ ਨੁਕਸਾਨ ਹੁੰਦਾ ਆ, ਤਾਂ ਉਹਦਾ ਜ਼ਿੰਮੇਵਾਰ ਕਿਉਂ ਕੌਣ ਹੋਊਗਾ? ਮੈਂ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦੀ, ਨਾ ਮੈਂ ਕਿਸੇ ਦਾ ਨਾਮ ਲੈ ਰਹੀ ਹਾਂ, ਨਾ ਮੈਂ ਕਿਸੇ ਦੀਆਂ ਵੀਡੀਓ ਦੇਖੀਆਂ ਨੇ, ਨਾ ਮੇਰੇ 'ਚ ਇੰਨੀ ਹਿੰਮਤ ਆ ਕਿ ਮੈਂ ਕਿਸੇ ਦੀਆਂ ਵੀਡੀਓ ਦੇਖਾਂ। ਮੇਰੇ ਜਾਣ ਪਛਾਣ ਦੇ, ਮੇਰੇ ਨਾਲ ਜਿਹੜੇ ਪਿਆਰ ਕਰਨੇ ਵਾਲੇ ਆ, ਉਹ ਮੈਨੂੰ ਮੈਸੇਜ ਕਰਕੇ ਕਹਿੰਦੇ ਆ ਕਿ ਤੁਸੀਂ ਜਵਾਬ ਦੇ ਦਿਓ, ਲੋਕੀ ਤੁਹਾਡੇ ਬਾਰੇ ਬੋਲ ਰਹੇ ਆ। ਮੈਂ ਕਿਸੇ ਬਾਰੇ ਨਹੀਂ ਬੋਲ ਰਹੀ ਹੈਗੀ, ਤੇ ਇਸ ਕਰਕੇ ਮੈਨੂੰ ਕਿਸੇ ਨੂੰ ਜਵਾਬ ਦੇ ਕੇ ਕਿਸੇ ਨੂੰ ਸਫਾਈਆਂ ਦੇਣ ਦੀ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਲੋੜ ਆ। ਮੈਂ ਸਿਰਫ ਆਪਣੇ ਗੁਰੂ ਨੂੰ ਜਵਾਬਦੇਹ ਹਾਂ, ਮੈਂ ਦੁਨੀਆ ਨੂੰ ਜਵਾਬਦੇਹ ਨਹੀਂ ਹੈਗੀ ਤੁਹਾਡੇ ਗਲਤ ਇਲਜ਼ਾਮਾਂ ਦੇ ਲਈ। ਤਾਂ ਕਿਰਪਾ ਕਰਕੇ ਕਿਸੇ ਨੂੰ ਟਾਰਗੇਟ ਕਰਕੇ ਕਿਸੇ ਨੂੰ ਗਲਤ ਬੋਲਣ ਤੋਂ ਪਹਿਲਾਂ ਇਹ ਸੋਚ ਲਿਆ ਕਰੋ ਕਿ ਕਿਸੇ ਦੀ ਥਾਂ 'ਤੇ ਜੇ ਅੱਜ ਮੈਂ ਦੁਖੀ ਹਾਂ, ਮੇਰੀ ਥਾਂ 'ਤੇ ਰੱਬ ਨਾ ਕਰੇ ਕੱਲ੍ਹ ਨੂੰ ਤੁਸੀਂ ਵੀ ਤਾਂ ਦੁਖੀ ਹੋ ਸਕਦੇ ਹੋ। ਕਿਸੇ ਲਈ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ, ਜੋ ਕਿ ਅੱਗੇ ਜਾ ਕੇ ਬੰਦੇ ਨੂੰ ਪਛਤਾਉਣਾ ਪੈਂਦਾ ਆ। ਸਾਰੇ ਮੈਂ ਖੁਸ਼ ਰਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਜੇ ਮੈਂ ਆਪਣੇ ਆਪਣੀ ਨੈਗੇਟਿਵ ਪੁਆਇੰਟ ਨੂੰ ਇਗਨੋਰ ਕਰਕੇ ਆਪਣੇ ਡਿਪਰੈਸ਼ਨ ਨੂੰ ਇਗਨੋਰ ਕਰਨਾ ਚਾਹੁੰਦੀ ਹਾਂ, ਜੇ ਮੈਂ ਜਿਉਣਾ ਚਾਹੁੰਦੀ ਹਾਂ, ਤਾਂ ਫਿਰ ਕਿਸੇ ਨੂੰ ਉਹਦੇ ਵਿੱਚ ਕੀ ਪ੍ਰੋਬਲਮ ਆ? ਕਿ ਤੁਸੀਂ ਇਹੀ ਚਾਹੁੰਦੇ ਆ ਕਿ ਮੈਂ ਹਮੇਸ਼ਾ ਰੋਂਦੀ ਹੋਈ ਕੈਮਰੇ ਦੇ ਸਾਹਮਣੇ ਆਵਾਂ? ਜੇ ਮੈਂ ਰੋਂਦੀ ਹੋਈ ਸਾਹਮਣੇ ਆਉਣੀ ਆ, ਫਿਰ ਫਿਰ ਤੁਹਾਨੂੰ ਇਹ ਲੱਗਦਾ ਹੈ ਕਿ ਇਹ ਡਰਾਮੇ ਕਰ ਰਹੀ ਆ। ਤਾਂ ਇਹਦੇ ਕਰਕੇ ਮੈਂ ਚਾਹੁੰਦੀ ਹਾਂ ਕਿ ਮੈਂ ਨੋਰਮਲ ਤਰੀਕੇ ਨਾਲ ਰਵਾਂ, ਨੋਰਮਲ ਬਿਹੇਵ ਕਰਾਂ ਤੁਹਾਡੇ ਸਾਰਿਆਂ ਦੇ ਨਾਲ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਦੁੱਖ ਹੁੰਦੇ ਆ ਅਤੇ ਮੈਂ ਵੀ ਆਪਣੇ ਦੁੱਖ ਰੋ ਰੋ ਕੇ ਕਿਸੇ ਨੂੰ ਹੋਰ ਦੁਖੀ ਨਹੀਂ ਕਰਨਾ ਚਾਹੁੰਦੀ। ਅਤੇ ਮੈਂ ਪਹਿਲਾਂ ਇਹ ਵੀਡੀਓ ਪਾਈ ਸੀਗੀ ਕਿ ਮੈਂ ਆਪਣੀ ਪਰਸਨਲ ਲਾਈਫ ਸ਼ੋਅ ਕਰਨੀ ਹੁਣ ਤੋਂ ਬੰਦ ਕਰ ਦੇਣੀ ਹੈਗੀ। ਆਪਾਂ ਕੁਛ ਵਧੀਆ ਗੱਲਾਂ, ਕੁਛ ਵਧੀਆ ਟੋਪਿਕਾਂ ਦੇ ਨਾਲ, ਵਧੀਆ ਜਿਹੜੇ ਕੋਈ ਕਰੰਟ ਟੋਪਿਕ ਨੇ, ਕਰੰਟ ਮੁੱਦੇ ਆ ਜਾਂ ਸਾਡਾ ਇਤਿਹਾਸ ਆ, ਉਹਦੇ ਬਾਰੇ ਗੱਲ ਕਰਿਆ ਕਰਾਂਗੇ। ਅਤੇ ਮੇਰਾ ਮੈਂ ਸਿਰਫ ਇਹ ਵੀਡੀਓ ਆਖਰੀ ਵਾਰ ਇਹ ਪਾਉਣੀ ਸੀਗੀ ਕਿ ਮੈਂ ਅੱਜ ਤੋਂ ਬਾਅਦ ਆਪਣੇ ਪਰਸਨਲ ਕਿਸੇ ਚੀਜ਼ ਦੇ ਬਾਰੇ ਕੋਈ ਵੀ ਜਵਾਬਦੇਹ ਨਹੀਂ ਹੋਊਗੀ, ਨਾ ਮੈਂ ਜਵਾਬ ਦੇਣਾ ਆ। ਤੁਸੀਂ ਜੋ ਕਹਿਣਾ ਆ, ਜੋ ਸੋਚਣਾ ਆ, ਉਹ ਸੋਚੋ, ਪਰ ਕਿਰਪਾ ਕਰਕੇ ਜੇ ਕਿਸੇ ਕੋਈ ਸੱਚਾਈ ਨਾ ਪਤਾ ਹੋਵੇ, ਭਾਵੇਂ ਮੈਂ ਆ ਭਾਵੇਂ ਕੋਈ ਹੋਰ ਆ, ਕਿਸੇ ਨੂੰ ਵੀ ਟਾਰਗੇਟ ਨਾ ਕਰੋ। ਤੁਸੀਂ ਆਪਣੇ ਚੈਨਲ ਬਣਾਏ ਆ, ਆਪਣੇ ਪੈਸੇ ਕਮਾਉਣੇ ਆ, ਆਪਣੀ ਰੋਜੀ ਰੋਟੀ ਕਮਾਉਣੀ ਆ, ਤੁਸੀਂ ਜੀ ਸਦਕੇ ਕਮਾਓ। ਮੈਂ ਅਰਦਾਸ ਵੀ ਕਰਦੀ ਹਾਂ ਮਹਾਰਾਜ ਅੱਗੇ, ਸਾਰਿਆਂ ਦੇ ਚੈਨਲ ਵਧੀਆ ਚੱਲਣ, ਸਾਰੇ ਆਪਣੀ ਕਮਾਈ ਕਰੋ। ਮੈਨੂੰ ਬਹੁਤ ਜਾਣਿਆਂ ਨੇ ਇਹ ਵੀ ਸਲਾਹ ਦਿੱਤੀ ਹੈ ਕਿ ਜਿਹੜੇ ਤੁਹਾਡੇ ਬਾਰੇ ਬੋਲ ਰਹੇ ਆ, ਇਹਨਾਂ 'ਤੇ ਕਾਪੀਰਾਈਟ ਪਾ ਦਿਓ, ਅਤੇ ਮੈਂ ਇਹ ਕਰਨਾ ਨਹੀਂ ਚਾਹੁੰਦੀ ਹੈਗੀ। ਮੈਂ ਕਿਸੇ ਦਾ ਵੀ ਚੈਨਲ ਕੋਈ ਬੰਦ ਨਹੀਂ ਕਰਨਾ ਚਾਹੁੰਦੀ, ਨਾ ਮੈਂ ਕਿਸੇ ਨੂੰ ਟਾਰਗੇਟ ਕਰਨਾ ਚਾਹੁੰਦੀ ਹਾਂ। ਤੁਸੀਂ ਆਪਣੇ ਚੈਨਲ ਚਲਾਓ, ਆਪਣੇ ਵਲੋਗ ਵੀਡੀਓ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਆ ਪਾਓ, ਪਰ ਕਿਰਪਾ ਕਰਕੇ ਮੈਨੂੰ ਟਾਰਗੇਟ ਨਾ ਕਰੋ। ਮੈਂ ਕਿਸੇ ਨੂੰ ਕੁਛ ਨਹੀਂ ਕਹਿ ਰਹੀ ਹੈਗੀ। ਜੇ ਮੈਂ ਤੁਹਾਨੂੰ ਕੁਛ ਬੋਲਦੀ ਹੋਵਾਂ, ਤੁਹਾਨੂੰ ਕੁਛ ਟਾਰਗੇਟ ਕਰਦੀ ਹੋਵਾਂ, ਫਿਰ ਤੁਸੀਂ ਮੈਨੂੰ ਜਵਾਬਦੇਹ ਹੋਵੋ ਜਾਂ ਫਿਰ ਤੁਸੀਂ ਮੇਰੇ 'ਤੇ ਬਲੇਮ ਲਾਓ ਜਾਂ ਮੈਨੂੰ ਕੁਛ ਬੋਲੋ।
ਤੁਸੀਂ ਆਪਣੀ ਜ਼ਿੰਦਗੀ ਸੋਹਣੇ ਸੋਹਣੇ ਤਰੀਕੇ ਨਾਲ ਜਿਊਵੋ ਅਤੇ ਮੈਨੂੰ ਮੇਰੀ ਜ਼ਿੰਦਗੀ ਸੋਹਣੇ ਤਰੀਕੇ ਨਾਲ ਜਿਊਣ ਦਿਓ। ਜਿੰਨੇ ਜਾਣੇ ਮੈਨੂੰ ਪਿਆਰ ਕਰਦੇ ਆ, ਮੇਰੀ ਸਿਚੁਏਸ਼ਨ ਨੂੰ ਸਮਝਦੇ ਆ, ਉਹਨਾਂ ਸਾਰਿਆਂ ਦਾ thank you ਆ, ਅਤੇ ਜਿਹੜੇ ਨਹੀਂ ਵੀ ਸਮਝਦੇ, ਬਸ ਰੱਬ ਉਹਨਾਂ ਦੀ ਵੀ ਭਲੀ ਹੀ ਕਰੇ, ਸਾਰੇ ਜਾਣੇ ਤੰਦਰੁਸਤ ਰਹਿਣ, ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਅਤੇ ਖਾਸ ਕਰਕੇ ਇਹ ਵਾਲੀ ਪ੍ਰੋਬਲਮ ਤਾਂ ਕਿਸੇ ਨੂੰ ਨਾ ਆਵੇ ਕਿ ਜਿਹੜੀ ਤੁਸੀਂ ਕਿਸੇ ਨੂੰ ਬਿਆਨ ਹੀ ਨਹੀਂ ਕਰ ਸਕਦੇ, ਨਾ ਕਿਸੇ ਨੂੰ ਇਹ ਪ੍ਰੂਵ ਕਰ ਸਕਦੇ ਹੋ ਕਿ ਤੁਸੀਂ ਕਿਸ ਕੰਡੀਸ਼ਨ ਦੇ ਵਿੱਚੋਂ ਗੁਜ਼ਰ ਰਹੇ ਹੋ। ਅਤੇ ਇੰਨੀਆਂ ਗੱਲਾਂ ਸੀਗੀਆਂ, ਕੁਛ ਵੀ ਕੁਛ ਵੀ ਟਾਰਗੇਟ ਨਾ ਕਰੋ ਕਿਸੇ ਨੂੰ। ਮੈਂ ਆਪਣੀ ਮੈਂਟਲ Stress ਕਰਕੇ ਮੈਂ ਪ੍ਰੋਬਲਮ ਦੇ ਵਿੱਚ ਹਾਂ। ਮੈਨੂੰ ਆਪਣੇ ਆਪ ਨੂੰ ਕੰਟਰੋਲ ਕਰਨ ਦੇ ਲਈ, ਠੀਕ ਕਰਨ ਦੇ ਲਈ ਟਾਈਮ ਲੱਗੂਗਾ। ਮੈਂ ਬਹੁਤ ਮੈਂ ਆਪਣੇ ਆਪ ਨਾਲ ਮੈਂ ਆਪਣੇ ਆਪ ਨੂੰ ਠੀਕ ਕਰਨ ਦੇ ਲਈ ਬਹੁਤ ਕੋਸ਼ਿਸ਼ ਕਰ ਰਹੀ ਹਾਂ, ਤਾਂ ਬਹੁਤ ਗੁਰੂ ਸਾਹਿਬ ਨੇ ਮੈਨੂੰ ਹੈਲਪ ਕਰਨ ਲਈ ਵੀ ਬਹੁਤ ਜਾਣੇ ਐਵੇਂ ਦੇ ਭੇਜੇ ਆ ਜਿਨ੍ਹਾਂ ਨੇ ਮੈਨੂੰ ਠੀਕ ਕਰਨ ਦੇ ਵਿੱਚ ਬਹੁਤ ਹੈਲਪ ਕੀਤੀ ਹੈਗੀ। ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਕਿਸੇ ਵਧੀਆ ਮੈਸੇਜ ਦੇ ਨਾਲ, ਵਧੀਆ ਕਿਸੇ ਟੋਪਿਕ ਦੇ ਨਾਲ ਆਪਾਂ ਮਿਲਾਂਗੇ। ਮੈਂ ਆਖਰੀ ਵਾਰ ਇਹ ਗੱਲਾਂ ਕਰਨੀਆਂ ਸੀਗੀਆਂ। ਇਸ ਤੋਂ ਬਾਅਦ ਮੈਂ ਕਿਸੇ ਵੀ ਗੱਲ 'ਤੇ ਪਰਸਨਲੀ ਆਪਣੇ ਬਾਰੇ ਜੋ ਵੀ ਗੱਲਾਂ ਹੋ ਰਹੀਆਂ ਨੇ, ਉਹਨਾਂ ਦੇ ਬਾਰੇ ਜਵਾਬ ਨਹੀਂ ਦਊਂਗੀ। ਅਤੇ ਕਮੈਂਟ ਵੀ ਆਪਾਂ ਜਦੋਂ ਮੈਨੂੰ ਲੱਗਿਆ ਕਿ ਮੈਂ ਗੱਲਾਂ ਸੁਣਨ ਦੇ ਵਿੱਚ, ਸਹਿਣ ਦੇ ਵਿੱਚ ਮੇਰੇ 'ਚ ਹਿੰਮਤ ਆ, ਉਦੋਂ ਆਪਾਂ ਔਨ ਕਰ ਦਾਂਗੇ। ਅਤੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।